ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਅੱਜ ਦਾ ਰਿਐਕਸ਼ਨ ਕਰਨ ਜਾ ਰਹੇ ਹਾਂ ਜੀ ਆਪਾਂ, ਬਹੁਤ ਘੈਂਟ ਜੀ ਵੀਡੀਓ ਆ। ਥੰਬਨੇਲ ਤੁਸੀਂ ਵੇਖ ਲਿਆ, ਕਾਰਪੈਂਟਰ, ਤੇ ਵੀਡੀਓ ਪੂਰੀ ਐ ਨਜ਼ਾਰੇਦਾਰ ਹੈ, ਮਜ਼ਾ ਆਊਗਾ ਤੁਹਾਨੂੰ ਵੇਖਣ ਦਾ। ਤੇ ਜਿਹੜੇ ਭੈਣ ਭਰਾ ਆਪਣੇ ਚੈਨਲ ਨਾਲ ਜੁੜੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਹੁਤ ਮਿਹਨਤ ਕਰਨੀ ਪੈਂਦੀ ਆ ਜੀ ਵੀਡੀਓ ਬਣਾਉਣ ਵਾਸਤੇ, ਤੇ ਤੁਹਾਡਾ ਇੰਜੋਇਮੈਂਟ ਆਪਾਂ ਕਰਾਈਦਾ ਵਾ। ਤੇ funny video. ਆਓ ਜੀ, ਆਪਾਂ ਤੁਹਾਡਾ ਟਾਈਮ ਵੇਸਟ ਕੀਤੇ ਬਿਨਾਂ ਵੀਡੀਓ ਕਰਦੇ ਹਾਂ ਸ਼ੁਰੂ। ਯਾਰ ਰੰਦਾ ਲਾਉਣਾ ਆਹ ਕੇਲੇ ਟੋਕਣ ਦਾ ਦੂਜਾ। ਆਹੋ, ਆਹ ਵੇਖ ਧਾਰ, ਵੇਖ ਚੰਗੀ ਤਰ੍ਹਾਂ ਵੇਖ।
ਬਸ ਐਦਾਂ ਦੇ ਉਸਤਾਦ ਜੀ ਆਪਾਂ ਕਾਮਯਾਬ ਹੋ ਗਏ ਆ।
ਹੂੰ।
ਮਿੰਟ ਕੁ ਬਾਅਦ ਇਹਨੂੰ ਚੁੱਕ ਕੇ ਵੇਖਣ ਡਹਿ ਪੈਂਦੇ ਜੇ। ਇਹ ਚ ਕੋਈ ਮੋਰੀ ਆ ਜਿਹੜੇ ਨਿਸ਼ਾਨੇ ਲਾਉਣੇ ਆ?
ਉਹ ਜੇ ਤੈਨੂੰ ਇਹ ਪਤਾ ਲੱਗ ਜੇ ਤੇ ਫੇਰ ਤੂੰ ਮਿਸਤਰੀ ਨਾ ਬਣ ਜੇ।
ਆਹ, ਸਹੀ ਗੱਲ ਹੈ।
ਹੈਂ, ਸਵੇਰ ਦਾ ਤੈਨੂੰ ਆਹ ਪਰਨਾਲਾ ਜਿਹਾ ਫੜਾਇਆ, ਇਹਨੂੰ ਹੀ ਚੰਬੜਿਆ ਸਵੇਰ ਦਾ।
ਆਹ।
ਉਸਤਾਦ ਜੀ ਬਣਾਤੇ ਆ, ਆ ਲਾਸਟ ਹੀ ਆ ਬਸ।
ਹੈਂ।
ਤੁਸੀਂ ਤਾਂ ਮੈਨੂੰ ਆਨੇ ਸੀ ਕਿ ਆਪਾਂ ਬਹੁਤ ਵੱਡੇ ਪ੍ਰੋਜੈਕਟ ਲੈਣੇ ਆ, ਤੇ ਆ ਕਦੋਂ ਤੱਕ ਪੰਜਾਲਿਆਂ 'ਚ ਹੀ ਰਹਿਣਾ ਆਪਾਂ?
ਉਹ ਬੜੇ ਬੜੇ ਪ੍ਰੋਜੈਕਟ ਵੀ ਕਰਾਂਗੇ, ਪਹਿਲਾਂ ਨਿੱਕੇ ਨਿੱਕੇ ਕਰ ਲਈਏ ਕੰਮ, ਨਿਬੇੜ ਲਈਏ ਨਿੱਕੇ ਨਿੱਕੇ।
ਬਿਲਕੁਲ। ਆਹ।
ਇਹ ਰਾਹ 'ਚ ਰੋੜੇ ਆ, ਇਹ ਕੱਢ ਲਈਏ ਪਹਿਲਾਂ ਆਪਾਂ।
ਹਾਂ।
ਉਸਤਾਦ ਜੀ ਉਹ ਤੇ ਠੀਕ ਆ, ਪਰ ਮੈਂ ਕੰਮ ਸਿੱਖਣ ਦੇ ਚੱਕਰ 'ਚ ਮੈਂ ਤੇ ਬਾਹਰੋਂ ਵੀ ਆ ਗਿਆ ਵਾਂ।
ਹਾਂ।
ਤੇ ਕੰਮ ਸਿਖਾਉਣ ਤੇ ਨਿਆ ਤੈਨੂੰ, ਹੋਰ ਕੀ ਕਰਾਂ ਮੈਂ?
ਆਹ।
ਉਸਤਾਦ ਜੀ ਆਪ ਬਸ ਫੱਟੀਆਂ ਪੰਜਾਲੇ ਕਰੀ ਜਾਣੇ ਆ, ਹੋਰ ਕੋਈ ਬੈੱਡ ਬੁੱਡ ਬਣਵਾਓ।
ਲੈ। ਹਾਂ।
ਉਹ ਤੇ ਮੈਨੂੰ ਆਪ ਬਣਾਏ ਨੂੰ 6 ਮਹੀਨੇ ਹੋ ਗਏ ਆ, ਤੇ ਕਿੱਦਾਂ ਦਾ ਹੁੰਦਾ ਬੈੱਡ?
ਆਹੋ।
ਤੇ ਬਾਹਰੋਂ ਕਿਉਂ ਆ ਗਿਆ? ਉੱਥੇ ਲੱਗਾ ਰਹਿੰਦਾ ਰਮਾਨ ਨਾਲ, ਕੀ ਕੰਮ ਕਰਦਾ ਹਾਂ?
ਉਸਤਾਦ ਜੀ ਬਕਸੇ ਜੇ ਬਣਾਈ ਦੇ।
ਅੱਛਾ।
ਤੇ ਇਹ ਤੇ ਕੰਮ ਹੀ ਬੜਾ ਸੌਖਾ ਹੀ, ਬਣਾਈ ਜਾਂਦਾ ਬਕਸੇ ਉੱਥੇ।
ਆਹ।
ਉਸਤਾਦ ਜੀ ਜਦੋਂ ਲੱਗਦੀ ਨਾ ਤੇ ਸਿਖਰ ਦੁਪਹਿਰ ਤੇ
ਹੂੰ।
ਹਾਂ।
ਘਬਰਾਹਟ ਬਹੁਤ ਹੁੰਦੀ ਸੀ, ਤੇ ਮੈਂ ਸੋਚਿਆ ਸੇਵਕ ਵਾਲੇ ਤੇ ਹੱਡ ਪੈਰ ਕੰਮ ਕਰਨ ਦੇ, ਕਿਉਂ ਨਾ ਕੰਮ ਸਿੱਖ ਕੇ ਆਈਏ,
ਅੱਛਾ।
ਹੂੰ।
ਇਹ ਨਾ ਹੋਵੇ ਕਿਤੇ ਇਹਨਾਂ ਬਕਸਿਆਂ 'ਚ ਬੰਦ ਹੋ ਕੇ ਜਾਈਏ।
ਅੱਛਾ ਜੀ, ਤੇ ਉਹ ਤੇ ਬੰਦੇ ਨਹੀਂ ਜਿਹੜੇ ਉੱਥੇ ਕੰਮ ਕਰਨ ਡਏ ਹੈਂ?
ਆਹ,
ਨਹੀਂ
ਉਹ ਇੰਨੇ ਬੰਦੇ ਆਪਣੇ ਪੰਜਾਬ ਦੇ ਉੱਥੇ ਡਏ ਵਿਚਾਰੇ, ਜਿਹੜੇ ਲੇਬਰਾਂ 'ਚ ਕੰਮ ਕਰਦੇ ਆ ਓਏ, ਉਹ ਉਹਨਾਂ ਦੇ 100-100 ਫੁੱਟ ਚਾੜ ਦਿੰਦੇ ਤਾਂ ਉਹਨਾਂ ਨੂੰ ਧੁੱਪੇ।
ਸੋਚ ਮਾੜੀ। ਬਿਲਕੁਲ ਬਿਲਕੁਲ। ਆਹੋ।
ਉਸਤਾਦ ਜੀ ਉਹਦੇ ਵੱਡੇ ਜਿਗਰਿਆਂ ਵਾਲੇ, ਕਈ ਮੇਰੇ ਵਰਗੇ ਮਾਤੜ ਕਮਜ਼ੋਰ ਦਿਲ ਦੇ ਵੀ ਹੁੰਦੇ ਆ। ਮੈਂ ਸੋਚਿਆ ਸੀ ਕਿ ਤੁਹਾਡੇ ਕੇ ਜਾਣਾ ਕੰਮ ਸਿੱਖਦਾ, ਪਰ ਤੁਸੀਂ ਵੀ ਸਪੇਰਾਂ 'ਚ ਜੇ ਮੈਂ ਲਾ ਲਿਆ ਹਿਸਾਬ।
ਲੈ।
ਇਹ ਕਿਤੇ ਐਵੇਂ ਹੀ ਸਮਝਦਾ ਵਾ?
ਆਹ।
ਉਹ ਇਹ ਕਲਾ ਵਾ, ਹੱਥ ਦੀ ਕਲਾ ਜਿਹੜੀ ਤੈਨੂੰ ਮੈਂ ਦੇਤੀ ਆ।
ਬਿਲਕੁਲ ਬਿਲਕੁਲ।
ਉਸਤਾਦ ਜੀ ਮੇਰੀ ਤੇ ਮਜਬੂਰੀ ਸੀ, ਤੇ ਤੁਸੀਂ ਇਹ ਕੰਮ ਕਿਉਂ ਸਿੱਖ ਲਿਆ?
ਹੂੰ। ਉਹ ਬਸ ਆ ਅੰਗਰੇਜ਼ੀ ਲੈ ਬੈਠੀ ਕਿ ਮੈਨੂੰ।
ਹਾਂ।
ਉਹ ਕਿੱਦਾਂ ਉਸਤਾਦ ਜੀ?
ਉਹ ਇਹਨੇ ਸਕੂਲੋਂ ਕਢਾਤਾ ਪਹਿਲਾਂ ਮੈਨੂੰ,
ਅੱਛਾ।
ਅੱਛਾ
ਅੰਗਰੇਜ਼ੀ ਨਹੀਂ ਸੀ ਆਉਂਦੀ,
ਹੂੰ।
ਹਾਂ,
ਤੇ ਮੁੜ ਕੇ ਲਿਆ ਇੱਧਰ ਕੰਮ 'ਚ ਸੁੱਟਿਆ।
ਉਹ ਕਿੱਦਾਂ ਉਸਤਾਦ ਜੀ?
ਯਾਰ ਅਸਲ 'ਚ ਨਾ ਮੈਨੂੰ ਕਾਰਾਂ ਦਾ ਬੜਾ ਸ਼ੌਂਕ ਸੀ।
ਹਾਂਜੀ
ਹਾਂ।
ਅੱਛਾ ਜੀ, ਉਹ ਮਾਤੜ ਬੰਦੇ ਨੂੰ ਉਸਤਾਦ ਜੀ ਹੁੰਦਾ ਕਿ ਗੱਡੀਆਂ ਗੁੱਡੀਆਂ 'ਚ ਘੁੰਮੀਏ।
ਆਹੋ, ਮੈਨੂੰ ਇਹ ਵੀ ਚੱਲ ਗੱਡੀ ਗੁੱਡੀ ਕਿਤੇ ਚਲਾਵਾਂਗੇ।
ਹਾਂ
ਅੱਛਾ।
ਮੈਨੂੰ ਕਿਸੇ ਨੇ ਕਿਹਾ ਵੀ ਕਾਰਪੈਂਟਰ ਦਾ ਕੰਮ ਸਿੱਖਣਾ ਈ।
ਹਾਂ।
ਬਸ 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 ਉਸਤਾਦ ਜੀ ਮੈਨੂੰ ਲੱਗ ਗਿਆ ਪਤਾ, ਤੁਸੀਂ ਆਂਦੇ ਹੋਣੇ ਉਦਾਂ ਤੇ ਲਈ ਨਹੀਂ ਜਾਣੀ, ਕਿਉਂ ਨਾ ਲੱਕੜ ਦੀਆਂ ਬਣਾ ਬਣਾ ਕੇ ਚਲਾਇਆ ਕਰਾਂਗੇ।
ਹਾਂ।
ਕਾਰਾਂ ਮੈਨੂੰ ਅਸਲੀਆਂ ਦਾ ਸ਼ੌਂਕ ਸੀ, ਲੱਕੜ ਦੀਆਂ ਕਾਰਾਂ ਮੈਂ ਸਿਰ 'ਚ ਮਾਰਨੀਆਂ ਸੀ।
ਆਹ।
ਮੈਂ ਕਿਹਾ ਕੀ ਪਤਾ ਕਾਰਾਂ ਨੂੰ ਪੇਂਟ ਪੂੰਟ ਕਰਨਾ ਹੋਵੇ, ਤੇ
ਹਾਂ।
ਆਹੋ ਆਹੋ ਇਹ ਵੀ
ਮੈਂ ਦਵਾ ਦਵ ਮੈਂ ਕਿਹਾ ਆਹੋ ਜੀ ਮੈਨੂੰ ਘੱਲ ਦੋ।
ਹਾਂ,
ਉਹ ਪਤਾ ਮੈਨੂੰ 6 ਮਹੀਨਿਆਂ ਬਾਅਦ ਲੱਗਾ ਵੀ ਇਹਨੂੰ ਕਾਰਪੈਂਟਰ ਕਹਿੰਦੇ ਆ।
ਤੁਹਾਨੂੰ ਤਾਂ ਫਿਰ ਉਸਤਾਦ ਜੀ ਸ਼ੌਂਕ ਹੀ ਲੈ ਕੇ ਬਹਿ ਗਏ ਆਗੇ।
ਹਾਂ।
ਉਹ ਮੈਨੂੰ ਇਕੱਲੇ ਨੂੰ ਲੈ ਕੇ ਬੈਠੇ ਆ, ਉਹ ਇੱਥੇ ਸਾਰੀ ਦੁਨੀਆ ਨੂੰ ਵੱਡੇ ਵੱਡੇ ਸ਼ੌਂਕ ਲੈ ਕੇ ਬਹਿ ਗਏ ਆ।
ਬਿਲਕੁਲ ਬਿਲਕੁਲ।
ਸਹੀ ਗੱਲ ਆ ਉਸਤਾਦ ਜੀ, ਗੁੰਜਾਇਸ਼ ਹੁੰਦੀ ਨਹੀਂ ਆ ਲੋਕਾਂ ਕੋਲ ਤੇ ਸ਼ੌਂਕ ਵੱਡੇ ਵੱਡੇ ਪਾ ਲੈਂਦੇ ਆ।
ਵਾਹ।
ਸਿਆਣੇ ਸੱਚ ਹੀ ਕਹਿ ਗਏ ਆ,
ਕੀ ਕਹਿ ਕੇ ਗਏ ਸਿਆਣੇ?
ਇਹਦੇ 'ਚ ਉਹ ਨਾ ਤੇ ਕਾਵਾਂ ਨੂੰ ਸ਼ੈਂਤਾ।
ਹਾਂ।
ਓਏ ਇਹਦੇ ਚ ਉਹ ਤੇ ਬਥੇਰਾ ਵਾ, ਜੇਬ ਚ ਪੈਸਾ ਵੀ ਹੋਣਾ ਚਾਹੀਦਾ ਵਾ।
ਉਸਤਾਦ ਜੀ, ਜਦੋਂ ਜੇਬ 'ਚ ਰੁਪਈਆ ਨਹੀਂ ਆ ਤੇ ਫਿਰ ਇਹਦੇ 'ਚ ਉਹ ਵੀ ਕੀ ਕਰਨਾ ਵਾ?
ਭਰਤੀ ਪਾ ਲੇਗੇ ਬੰਦਾ, ਫਿਰ ਹੋਰ ਨਹੀਂ ਕੁਛ ਹੁੰਦਾ। ਤੇ
ਲਓ ਜੀ, ਇਹਦੀਆਂ ਭਰਤੀਆਂ ਦੇ ਵੀ ਲੈਵਲ ਨਿਕਲਣਗੇ। ਉਸਤਾਦ ਜੀ, ਇਹ ਕੰਮ ਦੀ ਇੱਜ਼ਤ ਵੀ ਹੈਗੀ ਸੀ ਕਿ ਸ਼ੁਰੂ ਤੋਂ ਤੱਪੜ ਹੀ ਤੁਲੇ ਰਹੇ ਆ?
ਲੈ, ਬੜੀ ਇੱਜ਼ਤ ਆ।
ਆ ਹੁਣ ਤੇ ਲੋਕੀ ਲੜ ਪੈਂਦੇ ਨਾ, ਕਿਸੇ ਨੂੰ ਕਹਿ ਦਈਏ ਵੀ ਫਲਾਣੇ ਦੀ ਮੰਜੀ ਠੋਕਦੀ,
ਹਾਂ।
ਹਾਂਜੀ, ਹਾਂ ਹਾਂਜੀ,
ਉਹ ਲੋਕਾਂ ਮਿਲਣਾ ਆ ਮਿਸਤਰੀ ਸਾਡੀ ਮੰਜੀ ਠੋਕਦੀ, ਦੂਜੇ ਨੇ ਮਿਲਣਾ ਮਿਸਤਰੀ ਸਾਡੀ ਮੰਜੀ ਠੋਕਦੀ,
ਹਾਂ।
ਅੱਛਾ ਜੀ।
ਕਿਸੇ ਨੇ ਪੁੱਛਣਾ ਮਿਸਤਰੀ ਕਿੱਧਰੋਂ ਆਇਆ, ਉਹ ਫਲਾਣੇ ਦੀ ਮੰਜੀ ਠੋਕ ਕੇ ਆਇਆ।
ਬਸ ਉਸਤਾਦ ਜੀ, ਇੱਜ਼ਤ ਹੋਣੀ ਵੀ ਕਿੱਥੋਂ ਆ?
ਹਾਂ।
ਐਸੇ ਗੱਲ ਨੇ ਇੱਜ਼ਤ ਘਟਾਤੀ ਆ।
ਉਹ ਕਿੱਦਾਂ?
ਬਹੁਤ ਸੋਹਣੇ ਲੱਗੀਦਾ ਉਸਤਾਦ ਜੀ ਜਦੋਂ ਇਦਾਂ ਕਹੀਦਾ ਵਾ ਕਿ ਮੈਂ ਫਲਾਣੇ ਸੌ ਦੀ ਮੰਜੀ ਠੋਕ ਕੇ ਆਇਆ ਵਾਂ।
ਲੈ ਸੌ ਦੀ।
ਤੇ ਯਾਰ ਲੋਕੀ ਉਦੋਂ ਆ ਕੇ ਕਹਿੰਦੇ ਸੀ ਵੀ ਸਾਡੀ ਮੰਜੀ ਭਾ ਠੋਕ ਜਾ, ਤੇ ਫਿਰ ਕੀ ਕਰਾਂਗੇ ਦੱਸ?
ਆਹ,
ਤਾਈਓ ਲੋਕਾਂ ਨੇ ਉਸਤਾਦ ਜੀ ਹੁਣ ਬੈੱਡ ਬਣਾ ਲਏ ਆ, ਹੁਣ ਮੰਜੀਆਂ ਤੇ ਲੋਕੀ ਘੱਟ ਹੀ ਸੌਂਦੇ ਆ ਨਾ।
ਸਹੀ ਗੱਲ, ਖਤਮ ਕੰਮ ਮੰਜੀਆਂ ਦਾ।
ਆਹ ਮੰਜੀਆਂ ਚੁੱਕ ਹੀ ਦਿੱਤੀਆਂ, ਹੁਣ ਮੰਜੀਆਂ ਹੈ ਹੀ ਨਹੀਂ ਆ।
ਬਿਲਕੁਲ।
ਤੇ ਹੁਣ ਕੋਈ ਕਹਿੰਦਾ ਵੀ ਨਹੀਂ ਨਾ ਆਣ ਕੇ। ਵੈਸੇ ਉਸਤਾਦ ਜੀ ਉਦੋਂ ਕਹਿੰਦੇ ਕਿ ਕਮਿਸ਼ਨ ਕਮਿਸ਼ਨ ਬਹੁਤ ਖਾਂਦੇ ਹੁੰਦੇ ਸੀ ਮਿਸਤਰੀ, ਤੇ ਕਿੰਨੀ ਕੁ ਕਮਿਸ਼ਨ ਮਿਲ ਜਾਂਦੀ?
ਹੁਣ ਨਹੀਂ ਹੈਗਾ ਪੈਸਾ, ਹੁਣ ਤੇ ਆਨਲਾਈਨ ਕੰਮ ਹੋਇਆ ਵਾ,
ਹੂੰ।
ਹਾਂਜੀ,
ਕੰਪੀਟੀਸ਼ਨ ਆਹਰਾਂ ਦਾ ਵਾ। ਅਗਲੇ ਮਿਸਤਰੀ ਨੂੰ ਖੜਦੇ ਨਹੀਂ ਸਮਾਨ ਲੈਣ, ਅਗਲੇ ਸਮਾਨ ਲਿਆ ਕੇ ਦੱਸਦੇ ਵੀ ਮਿਸਤਰੀ ਆਹ ਪਿਆ ਸੀ ਸਮਾਨ
ਇਹ ਤਾਂ ਗੱਲ ਹੈ ਉਸਤਾਦ ਜੀ।
ਸਹੀ ਗੱਲ ਆ।
ਤੇ ਚੀਰ ਲੈ ਇਹਨੂੰ ਜਿੱਦਾਂ ਚੀਰਨਾ ਈ।
ਉਸਤਾਦ ਜੀ, ਮੈਨੂੰ ਕਮਿਸ਼ਨ ਤੇ ਇੱਕ ਗੱਲ ਯਾਦ ਆ ਗਈ।
ਹਾਂ।
ਕੀ ਯਾਦ ਆ ਗਿਆ?
ਜਿੱਦਾਂ ਉਸਤਾਦ ਜੀ ਲੋਕੀ ਲਿਆ ਲਿਆ ਵੇਚਣ ਦੇ ਬੈੱਡ ਬੁੱਡ ਸੋਫੇ ਸਾਫੇ,
ਹਾਂ।
ਹਾਂ,
ਤੇ ਇਦਾਂ ਆਪਾਂ ਵੀ ਕਰਤਾਰਪੁਰੋਂ ਬਣੇ ਬਣਾਤੇ ਬੈੱਡ ਚੁੱਕਦੇ ਆ ਤੇ ਕੰਮ ਆਪਾਂ ਵੱਡਾ ਚਲਾਉਨੇ ਆ ਤੇ ਸ਼ੋਰੂਮ ਪਾਈਏ ਆਪਾਂ ਵੀ।
ਅੱਛਾ। ਵਾਹ, ਗੱਲ ਤੇ ਸਹੀ ਹੈ।
ਪੈਸੇ ਕਿੱਥੋਂ ਆਉਣੇ ਸ਼ੋਰੂਮ ਦੇ?
ਹਾਂ।
ਓਹੋ ਉਸਤਾਦ ਜੀ, ਜਿੱਡਾ ਤੁਹਾਡਾ ਸਰੀਰ ਹੈ ਐਡਾ ਜਿਗਰਾ ਵੀ ਰੱਖੋ।
ਹਾਂ।
ਅੱਛਾ,
ਉਹ ਕੰਮ ਤੇ ਸ਼ੁਰੂ ਕਰੀਏ, ਆਪੇ ਮਾਲਕ ਦਊਗਾ।
ਉਹ ਕੋਈ ਨਹੀਂ, ਆ ਗਏ ਨਾ ਪੈਸੇ
ਹਾਂ।
ਹਾਂਜੀ,
ਤੇ ਪਾ ਲਾਂਗੇ ਸ਼ੋਰੂਮ ਵੀ, ਕੋਈ ਨਹੀਂ।
ਇੱਕ ਸ਼ਰਤ ਜੇ ਉਸਤਾਦ ਜੀ, ਨਾਮ ਮੈਂ ਰੱਖਣਾ ਜੀ, ਮਿਸਤਰੀ ਐਂਡ ਮਿਸਤਰੀ ਫਰਨੀਚਰ ਹਾਊਸ।
ਉਹ ਕਿਹੜੀ?
ਵਾਹ ਵਾਹ।
ਮਿਸਤਰੀ ਐਡ ਮਿਸਤਰੀ, ਹੋਰ ਕਿਹੜਾ ਮਿਸਤਰੀ?
ਵਾਹ।
ਉਸਤਾਦ ਜੀ, ਮੈਂ ਵੀ ਮਿਸਤਰੀ ਬੰਨਾ ਹੀ ਆ ਉਸਤਾਦ ਜੀ। ਹੁਣ
ਉਹ ਭਰਾਵਾ ਤੂੰ ਮੇਰੇ ਵਾਲਾ ਮਿਸਤਰੀ ਮੈਨੂੰ ਫੜਾ ਤੂੰ, ਠੀਕ ਹੈ ਨਾ? ਗੱਲਾਂ ਦੇ ਬਾਗ ਨਾ ਇੱਥੇ ਵਿਖਾ, ਧੁੱਪ ਤੋਂ ਆਰਾਂ ਦੀ ਲੱਗਣ ਡਈ ਆ, ਜਾਂ ਕਬਜ਼ਾ ਲੈ ਗਿਆ।
ਆਹ, ਉਹ ਲੰਡਾ ਲਾਉਂਦੇ।
ਕਬਜੇ ਦੇ ਉਸਤਾਦ ਜੀ ਐਂ ਕਹਿ ਦਿੰਦੇ ਜੇ ਜਿੱਦਾਂ 10 ਕਿੱਲਿਆਂ ਦਾ ਲੈਣ ਜਾਣਾ ਵਾ।
ਲੈ।
1.5 ਰੁਪਈਏ ਦਾ ਕਬਜ਼ਾ ਵਾ ਤੇ ਸਵੇਰ ਦੇ ਮੈਂ 10 ਚੱਕਰ ਮਾਰਤੇ ਆ। ਇੱਕ ਵਾਰੀ ਡੱਬੀ ਮੰਗਾਓ ਤੇ ਮੇਰਾ ਖਹਿੜਾ ਛਡਾਓ।
ਉਹ
ਤੇ ਜਿੱਦਾਂ ਜਿੱਦਾਂ ਲੱਗਣੇ ਉਦਾਂ ਉਦਾਂ ਮੰਗਾਉਣੇ ਆ। ਮੈਂ ਡੱਬੀ ਮੰਗਾ ਕੇ ਤੇ ਕਰਜ਼ਾ ਚੜਾ ਲਾਂ ਆਪਣੇ ਸਿਰ ਤੇ।
ਸਹੀ ਗੱਲ ਹੈ।
ਓ ਉਸਤਾਦ ਜੀ, ਮੈਂ ਇੱਕ ਹੋਰ ਹਿਸਾਬ ਲਾ ਲਿਆ ਜੀ, ਆਪਣਾ ਨਹੀਂ ਜੇ ਇੱਥੇ ਕੁਛ ਵੀ ਬੰਨਾ, ਆਪਾਂ ਸ਼੍ਰੀਨਗਰ ਨੂੰ ਨਿਕਲੀਏ।
ਹਾਂ ਤੇ ਉੱਥੇ ਆਪਣਾ ਕੀ ਬਣ ਜੂ?
ਉੱਥੇ ਦਿਹਾੜੀ ਜ਼ਿਆਦਾ।
ਉਸਤਾਦ ਜੀ, ਸੇਸੂ ਖਾਨੇ ਆ ਕਰੀ ਲਾਲ ਹੋ ਕੇ ਆਉਨੇ ਉਧਰੋਂ, ਬਣਾਉਣੇ ਤੇ ਆਪਾਂ ਫੇਰ ਪੰਜਾਲੇ ਤੇ ਫੱਟੀਆਂ ਹੀ ਆ ਤੇ ਉੱਥੇ ਬਣਾ ਲਿਆ ਕਰਦੇ ਆ।
ਉਹ ਅੱਛਾ। ਹਾਂ।
ਜਿੰਨੇ ਆਪਣੇ ਰੰਗ ਪੱਕ ਗਏ ਆ ਨਾ, ਸੇਬਾਂ ਫੇਲ ਹੋ ਜਾਣਾ ਕਸ਼ਮੀਰ ਦਿਆਂ ਨੇ, ਆਪਣੇ ਤੇ ਨਹੀਂ ਕੰਮ ਕਰਨੇ।
ਹਾਂ।
ਉਸਤਾਦ ਜੀ, ਗਰਮੀ ਵੀ ਬੜੀ ਇੱਥੇ ਤੇ ਉੱਥੇ ਸਗੋਂ ਠੰਡਾ ਇਲਾਕਾ, ਉੱਥੇ ਹੀ ਚੱਲਦੇ ਆ, ਮੰਨੋ ਮੇਰੀ।
ਓਏ ਉੱਥੇ ਟੌਪ ਦੇ ਮਿਸਤਰੀ ਜਾਂਦੇ ਆ ਸ਼੍ਰੀਨਗਰ, ਠੀਕ ਹੈ ਨਾ?
ਤੇ
ਫੱਟੀਆਂ ਬਣਾਉਣ ਵਾਲੇ ਨਹੀਂ ਜਾਂਦੇ, ਅਗਲੇ ਮੀਨਾਕਾਰੀ ਕਰਾਉਂਦੇ ਆ ਲੱਕੜ ਦੇ ਉੱਤੇ।
ਸਹੀ ਗੱਲ ਆ। ਬਿਲਕੁਲ ਬਿਲਕੁਲ।
ਉਸਤਾਦ ਜੀ, ਤੁਸੀਂ ਟੌਪ ਦੇ ਮਿਸਤਰੀ ਜੇ, ਤੁਹਾਨੂੰ ਨਹੀਂ ਆਉਂਦੀ ਮੀਨਾਕਾਰੀ?
ਉਹ ਜਦੋਂ ਮੀਨਾਕਾਰੀ ਸਿਖਾਉਣ ਲੱਗੇ ਸੀ ਨਾ, ਉਦੋਂ ਮੈਂ ਛੁੱਟੀਆਂ ਮਾਰਨ ਡਿਆ ਪਿਆ।
ਹਾਂਜੀ, ਬਸ ਇਹੋ ਤੇ ਉਸਤਾਦ ਜੀ ਸਾਡੇ ਲੋਕਾਂ ਦੀ ਗੱਲ ਮਾੜੀ ਆ, ਜਦੋਂ ਕੋਈ ਢੰਗ ਦਾ ਕੰਮ ਸਿੱਖਣਾ ਹੁੰਦਾ ਉਦੋਂ ਛੁੱਟੀਆਂ ਮਾਰਨ ਡਹਿ ਪੈਂਦੇ ਆ, ਤੇ ਜਦੋਂ ਫੱਟੀਆਂ ਪਰਨਾਲੇ ਸਿੱਖਣੇ ਆ ਉਦੋਂ ਡੇਲੀ ਆਉਣਗੇ।
ਹੂੰ। ਹਾਂ।
ਤੇ ਮੈਨੂੰ ਤੇ ਉਸਤਾਦ ਜੀ ਆਪ ਇਦਾਂ ਹੀ ਲੱਗਣ ਲੱਗ ਪਿਆ ਵਾ, ਜਦੋਂ ਤੁਸੀਂ ਮੈਨੂੰ ਕੋਈ ਕੰਮ ਸਿਖਾਉਣਾ ਨਾ ਢੰਗ ਦਾ ਤੇ ਮੇਰੀਆਂ ਤੇ ਆਪ ਛੁੱਟੀਆਂ ਆ ਜਾਣੀਆਂ ਉਦੋਂ।
ਮੈਂ ਤੇ ਤੈਨੂੰ ਕਹਿਣਾ ਹੁਣੇ ਛੁੱਟੀਆਂ ਕਰ ਲੈ ਭਾਵੇਂ, ਹੈਂ।
ਆਹੋ, ਜਾ।
ਆ ਪਰਨਾਲੇ ਸਵੇਰ ਦੇ ਤੈਨੂੰ ਕਿਹਾ, ਉਹ ਨਹੀਂ ਤੇਰੇ ਕੋਲ ਬਣਦਾ ਤੇ ਗੱਲਾਂ ਜਿੰਨੀਆਂ ਮਰਜ਼ੀ ਬਣਾਈ ਜਾਓ ਤੇਰੇ ਕੋਲ।
ਜਿੰਨੇ
ਉਹ ਜਾ ਵਰਮਾ ਲੈ ਗਿਆ।
ਗੱਲਾਂ ਦਾ ਕੜਾਹ।
ਉਸਤਾਦ ਜੀ ਵਰਮਾ ਤਾਂ ਨਹੀਂ, ਧਰਮੇ ਨੂੰ ਨਾ ਲੈ ਆਵਾਂ?
ਧਰਮੇ ਨੇ ਕੀ ਕਰਨਾ ਹੈ?
ਉਹ ਮੈਂ ਧਰਮੇ ਨਾਲ ਘੁਲਣਾ ਵਾ, ਧਰਮੇ ਨੂੰ ਲੈ ਆਵਾਂ। ਉਹ ਵਰਮਾ ਲੈ ਗਿਆ ਛੇਕ ਕੱਢਣ ਵਾਲਾ।
ਹਾਂ, ਛੇਕ ਮਾਰਨਾ ਅਗਲੇ ਨੇ।
ਅੱਛਾ ਜੀ ਵਰਮਾ, ਮੈਨੂੰ ਲੱਗਾ ਖਣੀ ਆ ਨਾਲ ਦੇ ਦੁਕਾਨ ਵਾਲੇ ਨੂੰ ਕਹਿਣ ਡੇ ਕਿ ਇਹਨੂੰ ਆਵਾਜ਼ ਮਾਰ ਕੇ ਲਿਆ।
ਬਹੁਤੀਆਂ ਗੱਲਾਂ ਨਾ ਕਰ, ਗੁਣੀਆਂ ਫੜਾ ਮੈਨੂੰ ਮਾੜਾ ਜਿਹਾ।
ਆਹ ਦੁਨੀਆ ਦੇ ਉਸਤਾਦ ਨੂੰ।
ਲਓ ਉਸਤਾਦ ਜੀ।
ਇਹ ਆ ਗੁਣੀਆਂ ਤੇ ਇਹਦੇ ਨਾਲ ਚੱਲਦੀ ਆ ਦੁਨੀਆ।
ਹਾਂ, ਦੁਨੀਆ, ਸਹੀ ਗੱਲ ਹੈ।
ਹਾਂ ਇਹ ਤੇ ਉਸਤਾਦ ਜੀ ਸ਼ੇਰ ਬਣ ਗਿਆ।
ਪੂਰਾ ਸਕੇਰ ਚ।
ਵੇਖ ਲਾ ਫਿਰ ਸ਼ੇਰ ਬਣਾ ਦੀ ਤੇ ਇਦਾਂ ਖੜਿਆਂ ਖੜੋਤਿਆਂ ਇਹਦੇ।
ਉਸਤਾਦ ਜੀ ਮੈਨੂੰ ਵੀ ਸ਼ੇਰ ਆਉਂਦਾ ਜੇ, ਮੇਰੇ ਤੋਂ ਵੀ ਸੁਣੋ।
ਹਾਂ।
ਹਾਂ, ਕਿਹੜਾ ਸ਼ੇਰ ਆਉਂਦਾ ਤੈਨੂੰ? ਹਾਂ
ਆਹ ਵੇਖੀ ਟੌਰ ਭਮੱਕੜ ਦਾ, ਜਦ ਬਣਿਆ ਮਿਸਤਰੀ ਲੱਕੜ ਦਾ।
ਹੈਂ?
ਸਭ ਕੰਮ ਗੁਣੀਏ ਵਿੱਚ ਕਰਨੇ ਨੇ, ਲੋਕਾਂ ਨੇ ਪੈਸੇ ਭਰਨੇ ਨੇ,
ਹਾਂ।
ਹਾਂ,
ਫਿਰ ਸ਼ੈੱਡ ਉਹਨਾਂ ਤੇ ਜਾਵਾਂਗੇ, ਸਾਡੇ ਪੈਸੇ ਲੱਕੜ ਨਾਲ ਜੁੜੇ ਰੰਦੇ ਨਾਲ ਛਿਲ ਛਿਲ ਲਾਵਾਂਗੇ।
ਕੀ ਬਾਤ ਹੈ।
ਭਾਈ ਵਾਹ ਜੀ ਵਾਹ, ਇੰਨੇ ਗੁੱਸੇ 'ਚ ਵੇਖੀ ਕਿਤੇ ਪੈਸੇ ਨਾ ਪਾੜ ਲਈ।
ਉਸਤਾਦ ਜੀ ਸ਼ੇਰ ਹੀ ਥੋੜਾ ਕਿਦਾਂ ਦਾ ਸੀ ਨਾ।
ਜੋਸ਼ ਵਾਲਾ ਸ਼ੇਰ ਆ ਨਾ।
ਹਾਂਜੀ ਹਾਂਜੀ, ਸਹੀ ਨਾ ਉਸਤਾਦ ਜੀ?
ਚੱਲ ਸਹੀ ਹੈ।
ਬਿਲਕੁਲ।
ਮੈਂ ਕਹਿੰਦਾ ਤੂੰ ਕੰਮ ਹੀ ਇਹ ਕਰ ਲੈ, ਪਰੇ ਲੱਕੜ ਦਾ ਕੰਮ ਹੀ ਛੱਡ ਦੇ।
ਆਹ ਸ਼ੇਰੋ ਸ਼ਾਇਰੀ ਦਾ, ਸਹੀ ਗੱਲ ਹੈ।
ਉਸਤਾਦ ਜੀ ਇਹ ਮੇਰੇ ਵੱਸ ਦਾ ਨਹੀਂ ਆ,
ਕਿਉਂ?
ਕਿਉਂ?
ਜ਼ਿਆਦੀ ਨਹੀਂ ਨਾ ਹੁੰਦੀ ਸ਼ਾਇਰੀ,
ਅੱਛਾ।
ਹਾਂ, ਕੀ ਮਤਲਬ?
ਦਿਮਾਗ ਥੋੜਾ ਹੌਲਾ ਨਾ, ਥੋੜਾ ਮੱਧਰਾ ਨਾ।
ਦਾਦੂ ਸੀਤੋ ਵਾਲਾ।
ਵੈਸੇ ਉਸਤਾਦ ਜੀ ਮੈਂ ਹਿਸਾਬ ਲਾ ਲਿਆ ਲੋਕਾਂ ਦਾ, ਲੋਕੀ ਵੇਖ ਕੇ ਨਹੀਂ ਯਾਰਦੇ।
ਹਾਂ,
ਹਾਂ।
ਕਿਉਂ, ਕੀ ਗੱਲ ਹੋ ਗਈ ਆ?
ਮੈਨੂੰ ਉਸਤਾਦ ਜੀ ਕਹਿੰਦੇ ਤੂੰ ਕਿਹੜਾ ਹੈ ਰਾਮਗੜੀਆਂ ਵਾ, ਤੂੰ ਲੱਕੜ ਦਾ ਕੰਮ ਕਰਦਾ, ਇਹ ਤੇ ਕੰਮ ਹੀ ਰਾਮਗੜੀਆਂ ਦਾ।
ਨਹੀਂ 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 ਨਹੀਂ।
ਓਏ ਉਹਨਾਂ ਨੂੰ ਕਿਹਾ ਫਿਰ ਕੀ ਹੋ ਗਿਆ, ਅਸੀਂ ਰਾਮਗੜੀਏ ਨਹੀਂ ਆਂਦੇ।
ਹਾਂ, ਬਿਲਕੁਲ।
ਉਹ ਕੰਮ ਦੇ ਰਾਮਗੜੀਆਂ ਕੋਈ ਸਿੱਖੇ ਆ ਨਾ। ਉਹ ਨਾਲੇ ਲੋਕਾਂ ਵੱਲ ਨਹੀਂ ਧਿਆਨ ਦੇਈਦਾ ਹੁੰਦਾ।
ਆਹੋ।
ਲੋਕੀ ਬਥੇਰਾ ਕੋਈ ਕਹਿੰਦੇ ਹੁੰਦੇ ਆ, ਲੋਕੀ ਖੁਸ਼ ਹੁੰਦੇ ਆ ਕਿਸੇ ਨੂੰ ਕੰਮ
ਨਹੀਂ
ਨਾ,
ਕਰਦਿਆਂ ਵੇਖ ਕੇ।
ਸਹੀ
ਵਾਹ ਨਹੀਂ ਕਰੀਦੀ।
ਇਹ ਕਰਕੇ ਲੋਕਾਂ ਵੱਲ ਨਹੀਂ ਧਿਆਨ ਦੇਈਦਾ ਹੁੰਦਾ,
ਗੱਲ ਆ ਉਸਤਾਦ ਜੀ ਤੁਹਾਡੀ।
ਹੂੰ।
ਕੰਮ ਕਰੀਦਾ ਹੁੰਦਾ ਆਪਣਾ।
ਤੇ ਆਹ ਬਾਊ ਜਿਹੜਾ ਆਪਣਾ ਉਸਤਾਦ ਜੀ ਗਵਾਂਢੀ,
ਹਾਂ।
ਆਹੋ,
ਉਹ ਐਵੇਂ ਲੋਕਾਂ ਨੂੰ ਕਹਿੰਦਾ ਰਹਿੰਦਾ ਸੀ ਮੈਂ ਰਾਮਗੜੀਆਂ ਵਾਂ।
ਅੱਛਾ।
ਉਹ ਕਿੱਦਾਂ ਰਾਮਗੜੀਆ ਵਾ?
ਉਸਤਾਦ ਜੀ ਯੂਪੀ 'ਚ ਰਾਮਗੜ੍ਹ ਨਹੀਂ ਕੰਮ ਤੇ ਨਹੀਂ ਗਿਆ,
ਹਾਂ।
ਆਹੋ, ਲੈ ਰਾਮਗੜ੍ਹ ਗਿਆ ਤੇ ਰਾਮਗੜੀਆ
ਤੇ ਐਵੇਂ ਲੋਕਾਂ ਨੂੰ ਕਹਿੰਦਾ ਰਹਿੰਦਾ।
ਆਹੋ।
ਬਣਾਇਆ ਓਏ। ਓਏ ਹੁਣ ਤੈਨੂੰ ਜਿਹੜਾ ਪੁੱਛੇ ਨਾ ਕਿ ਤੂੰ
ਹਾਂ
ਹਾਂ।
ਰਾਮਗੜੀਆ ਵਾ, ਤੇ ਤੂੰ ਗਾੜੀਓ ਕਹਿਣਾ ਨਹੀਂ
ਹਾਂਜੀ
ਹਾਂ।
ਮੈਂ ਸੀਤਾਗੜੀਆ।
ਸਹੀ ਜੇ ਉਸਤਾਦ ਜੀ, ਇਦਾਂ ਹੀ ਕਹੂੰਗਾ।
ਆਪਾਂ ਸੀਤਾਗੜ੍ਹ ਲਾ ਕੇ ਜੋ ਆਏ ਆ 3 ਮਹੀਨੇ।
ਸੀਤਾਗੜ੍ਹ।
ਆਹੋ ਸਹੀ ਗੱਲ ਉਸਤਾਦ ਜੀ, ਆਪਾਂ ਤੇ ਯੂਪੀ ਆਹੋ ਲੈ ਮੈਨੂੰ ਉਸਤਾਦ ਜੀ ਚੇਤੇ ਨਹੀਂ
ਹਾਂ, ਬਣ ਗਈ ਗੱਲ, ਆ ਗਿਆ ਨਾ।
ਆ ਗਿਆ ਨਾ ਚੇਤਾ ਹੁਣ?
ਹੁਣ ਮੈਂ ਉਸਤਾਦ ਜੀ, ਹਾਂ ਹੁਣ ਮੈਂ ਏਦਾਂ ਹੀ ਕਿਹਾ
ਹਾਂ।
ਬਸ ਫਿਰ ਹੁਣ ਜਿਹੜਾ ਤੈਨੂੰ ਇਦਾਂ ਕਹਿੰਦਾ ਨਾ, ਠੋਕ ਕੇ ਜਵਾਬ ਦੇ ਗਾੜੀ।
ਕਰਨਾ ਉਸਤਾਦ ਜੀ।
ਆਹੋ।
ਵੇਖਿਓ ਮੈਂ ਕਿੱਦਾਂ ਇਹਨਾਂ ਦੇ ਮੂੰਹ ਭਾਂਦਾ ਉਸਤਾਦ ਜੀ।
ਉਹ ਨਾਲੇ ਅਸੀਂ ਗੁਰੂਆ ਕੰਮ ਸਿੱਖੇ ਰਾਮਗੜੀਆਂ ਕੋਲੋਂ ਜਦੋਂ, ਤੇ ਫਿਰ ਕਾਹਦੀ ਗੱਲ।
ਹੂੰ।
ਸਹੀ ਗੱਲ ਆ ਉਸਤਾਦ ਜੀ, ਆਪਣੇ ਦੇ ਉਸਤਾਦ ਲੋਕ ਆ ਉਹ। ਉਸਤਾਦ ਜੀ ਏਦਾਂ ਨਹੀਂ ਆਪਣਾ ਕੁੱਖ ਵੀ ਬੰਨਾ।
ਹੂੰ,
ਹਾਂ।
ਕਿੱਦਾਂ ਬਣਨਾ ਫਿਰ?
ਓਏ ਆਹ ਕੰਮ ਕੁਮ ਆਪਾਂ ਆੜੇ ਛੱਡ ਦਈਏ ਤੇ ਰਾਹ ਆਪਣੇ ਕੋਲ ਬਾਲਣ ਦਾ ਹੀ ਉਦਾਂ ਗਿਆ, ਇਹ ਵੀ ਕਿਤੇ ਕਿੰਨਾ ਕੁ ਚਿਰ ਚੱਲਣਾ।
ਉਹ ਚੱਲ ਕੋਈ ਨਹੀਂ, ਬਾਲਣ ਦਾ ਕੰਮ ਮਾੜਾ ਵਾ, 2-3 ਮਰਗਾਂ ਹੋ ਜਾਂਦੀਆਂ ਰੋਜ਼ ਦੀਆਂ, ਬਾਲਣ ਤੇ ਵਿਕਦਾ ਹੀ ਆ ਨਾ,
ਆਹੋ। ਓ ਯਾਰ,
ਤੇ ਉਸਤਾਦ ਜੀ ਜੇ ਲੋਕ ਮਰਨੋਂ ਹਟ ਗਏ ਤੇ ਫੇਰ
ਤੇ ਆਪ ਮਰ ਜਾਂਗੇ ਫਿਰ। ਬਕਵਾਸ ਕਰੀ ਜਾਣ ਡਿਆ ਸਵੇਰ ਦਾ, ਕਲਹਿਣੀਆਂ ਗੱਲਾਂ ਕਰਨ ਡਿਆ।
ਹਟਦਾ ਹੀ। ਆਹੋ।
ਲੋਕ ਕਿਉਂ ਮਰਨੋਂ ਹਟ ਜਾਣ?
ਹਾਂ, ਬਿਲਕੁਲ।
ਜਿਨ੍ਹਾਂ ਦੀ ਆਈ ਉਹਨਾਂ ਨੇ ਜਾਣਾ ਹੀ ਜਾਣਾ ਹੈ।
ਨਹੀਂ। ਆਹੋ ਇਹ ਤੇ ਗੱਲ ਹੈਗੀ ਉਸਤਾਦ ਜੀ ਤੁਹਾਡੀ।
ਉਹਨਾਂ ਨੂੰ ਕਿੱਦਾਂ ਰੋਕ ਲਏਗਾ ਤੂੰ ਜਾਣ ਵਾਲਿਆਂ ਨੂੰ?
ਆਹੋ।
ਉਸਤਾਦ ਜੀ 50 ਰੁਪਈਏ ਤੇ ਦਿਓ।
ਕੀ ਕਰਨੇ 50 ਰੁਪਈਏ?
ਉਸਤਾਦ ਜੀ ਘਬਰਾਹਟ ਜੀ ਹੋਣ ਡਈ, ਬੱਤਾ ਲਿਆਉਣਾ।
ਪਿਆਵਾਂ ਤੈਨੂੰ ਪਤਾ ਪਤਾ ਰੁਪਈਆ ਤੇ ਇੱਕ ਨਹੀਂ ਹੈਗਾ ਜੇਬ ਦੇ ਵਿੱਚ।
ਤੇਰਾ ਭਲਾ। ਆਹ।
ਸਵੇਰ ਦਾ ਤੇਰੇ ਸਾਹਮਣੇ ਵੱਟਿਆ ਕੋਈ ਪੈਸਾ?
ਹੂੰ।
ਤੇ ਕੁੱਖ ਨਹੀਂ ਵੱਟਿਆ ਸਵੇਰ ਦਾ।
ਤੇਰੇ ਸਾਹਮਣੇ ਕੋਈ ਗਾਹਕ ਆਇਆ ਵਾ?
ਆਹੋ।
ਮੈਨੂੰ ਦੱਸ ਹਾਂ ਪਹਿਲਾਂ।
ਜਾਓ ਉਸਤਾਦ ਜੀ, ਰੋਂਦੇ ਰਹਿੰਦੇ ਜੇ ਤੁਸੀਂ।
ਲੈ।
ਤੇ ਤੂੰ ਦੱਸ ਦੇ ਜੇ ਕੋਈ ਪੈਸਾ ਵੱਟਿਆ ਵਾ, ਤੈਨੂੰ 50 ਕਿੱਥੋਂ ਦੇਵਾਂ ਮੈਂ?
ਆਹ।
ਤੇ ਗੱਲੇ 'ਚ ਉਦਾਂ ਵੀ ਰੱਖਿਆ ਹੀ ਹੁੰਦਾ ਵਾ ਦੁਕਾਨਦਾਰਾਂ ਨੇ, ਤੇ 10 ਵੀ ਹੋਣੇ ਜੇਬ 'ਚ, ਹੱਥ ਮਾਰੋ ਦੇ ਦਿਓ।
ਗੱਲਾਂ ਤੇ ਗਾੜੀ ਇਹ ਕਿਤੇ ਨਰੈਣੇ ਸ਼ਾਹ ਦੀ ਹੱਟੀ ਆ ਵੀ ਜਿਹਦਾ ਗੱਲਾ ਵਾ। ਆ ਜੇਬਾਂ 'ਚ ਹੀ ਹੁੰਦੇ ਪੈਸੇ, ਫੋਲ ਲਾ ਜੇਬਾਂ, ਕੁੱਖ ਨਹੀਂ ਹੈਗਾ।
ਆਹੋ।
ਵੈਸੇ ਉਸਤਾਦ ਜੀ, ਅਮੀਰ ਹੋਣਾ ਜੇ, ਪੈਸੇ ਕਮਾਉਣੇ ਆ ਨਾ,
ਹੂੰ। ਹੂੰ।
ਆਹੋ, ਪੈਸੇ ਤੇ ਕਮਾਉਣੇ ਆ।
ਇੱਕ ਆਈਡੀਆ ਮੇਰੇ ਕੋਲ ਹੋਰ ਹੈਗਾ।
ਕਿਹੜਾ ਆਈਡੀਆ?
ਉਹ ਕਿਹੜਾ ਆਈਡੀਆ?
ਤੁਹਾਨੂੰ ਬਕਸਾ ਬਣਾ ਕੇ ਦੇਣਾ ਵਾ ਲੱਕੜ ਦਾ।
ਅੱਛਾ।
ਆਪਣੇ ਹੱਥੀਂ, ਉਹ ਵੀ ਫ੍ਰੀ।
ਹਾਂ।
ਅੱਛਾ ਜੀ।
ਹਾਂ।
ਉਹ ਕਿੱਦਾਂ?
ਸ਼ਹਿਰ ਜਾਓ, 60-70 ਦੀ ਬਰਫ਼ ਲਿਆਓ
ਹਾਂ।
ਹਾਂ।
ਤੇ ਰੰਦਾ ਤੁਹਾਡੇ ਕੋਲ ਤੇ ਪੇਟੀ ਮੈਂ ਬਣਾ ਦੇਣੀ ਆ।
ਉਹ।
ਹਾਂ।
ਇੱਥੇ ਬਾਹਰ ਗੋਲੇ ਬਣਾ ਬਣਾ ਕੇ ਨਿਆਣਿਆਂ ਨੂੰ ਵੇਚਿਆ ਕਰੋ।
ਅੱਛਾ ਜੀ।
ਤੁਹਾਡਾ ਤੇ ਗੋਲੇ ਵੇਚਣ ਵਾਲਿਆਂ ਨਾਲੋਂ ਵੀ ਜ਼ਿਆਦਾ ਬੇੜਾ ਗਰਕ ਹੋ ਗਿਆ ਵਾ।
ਹਾਂ।
ਇਸ ਵੇਲੇ ਨੂੰ ਉਹਨਾਂ ਕੋਲ ਵੀ 100-150 ਨਿਕਲ ਆਉਂਦਾ ਵਾ ਤੇ ਤੁਹਾਡੇ ਕੋਲ ਰੁਪਈਆ ਇੱਕ ਨਹੀਂ ਨਿਕਲਿਆ। ਜਾ, ਮੈਂ ਨਹੀਂ ਜੇ ਕਰਨਾ ਕੰਮ ਤੁਹਾਡੇ ਕੋਲ, ਮੈਂ ਚੱਲਿਆ ਜੇ।
ਉਹ ਖਲੋਇਆ ਯਾਰਾ ਕਿ ਤੈਨੂੰ ਮੈਂ ਆਪ ਕੱਢਦਾ ਇੱਥੋਂ।
ਹਾਂਜੀ, ਵੀਡੀਓ ਤੁਸੀਂ ਵੇਖ ਲਈ ਆ। ਤੇ ਜੀ ਇੱਕ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਵੀ ਪਹਿਲਾਂ ਕਾਰਪੈਂਟਰ ਦਾ ਕੰਮ ਕਰਦਾ, ਫਿਰ ਮੇਰੇ ਨਾਲ ਕੁਛ ਐਕਸੀਡੈਂਟ ਇੱਦਾਂ ਦਾ ਹੋਇਆ ਵੀ ਸੱਟ ਲੱਗ ਗਈ ਰੀੜ੍ਹ ਦੀ ਹੱਡੀ 'ਤੇ। ਚਲੋ ਹੁਣ ਫਿਰ ਆਪਾਂ ਵੈਸੇ ਵਧੀਆ ਕੰਮ ਬੜਾ ਘੈਂਟ ਆ, ਮਾੜਾ ਕੰਮ ਨਹੀਂ ਹੈਗਾ ਲੱਕੜ ਦਾ। ਤੇ ਠੀਕ ਆ ਜੀ, ਜੋ ਕਿਸਮਤ 'ਚ। ਤੇ ਹਾਂਜੀ, ਲਾਈਕ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿ ਵੀਡੀਓ ਕਿਵੇਂ ਦੀ ਲੱਗੀ ਹੈ, ਤੇ ਸਬਸਕ੍ਰਾਈਬ ਵੀ ਕਰ ਲਿਓ ਚੈਨਲ ਨੂੰ। ਤੇ ਤੁਹਾਡਾ ਭਰਾ ਤੁਹਾਡੇ ਵਾਸਤੇ ਮਿਹਨਤ ਕਰਦਾ ਵਾ, ਤੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਮਿਲਦੇ ਆਪਾਂ ਤੁਹਾਨੂੰ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ, ਸਤਿ ਸ੍ਰੀ ਅਕਾਲ ਜੀ।